ਦੇਖੋ, ਅੱਜ ਅੰਮ੍ਰਿਤਸਰ ਦਿਹਾਤੀ ਦੇ ਤੁਸੀਂ ਦੇਖ ਰਹੇ ਹੋ, ਅਸੀਂ ਧਰਨਾ ਦਿੱਤਾ ਵਾ। ਉਹਦੀ ਮੁੱਖ ਵਜ੍ਹਾ ਕੱਲ ਭਿੱਟੇਵਿੰਡ ਦੇ ਵਿੱਚ ਜਿਹੜੇ ਮੁਖਵਿੰਦਰ ਸਿੰਘ ਮਾਹਲ ਪਹਿਲੋਂ ਭਾਜਪਾ ਦੀ ਟਿਕਟ ਦੇ ਉੱਤੋਂ ਹਲਕਾ ਰਾਜਾ ਸਾਂਸੀ ਤੋਂ ਵਿਧਾਇਕ ਦਾ ਇਲੈਕਸ਼ਨ ਲੜ ਚੁੱਕੇ ਤੇ ਹਾਰ ਚੁੱਕੇ ਬੁਰੀ ਤਰ੍ਹਾਂ, ਦੋ ਢਾਈ ਸੌ ਵੋਟ ਪਈ ਸੀ ਉਹਨਾਂ ਨੂੰ। ਹੁਣ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਨੇ, ਉਹ ਕੱਲ ਭਿੱਟੇਵਿੰਡ ਵਿੱਚ ਗਏ ਸੀਗੇ। ਸਾਡੇ ਬੰਦੇ ਪੀਸਫੁਲੀ ਗਏ। ਉਹਨਾਂ ਨੇ ਕਿਹਾ ਵੀ ਸਾਨੂੰ ਸਵਾਲ ਜਵਾਬ ਕਰ ਲੈਣ ਦਿਓ, ਅਸੀਂ ਤੁਹਾਡਾ ਵਿਰੋਧ ਵੀ ਨਹੀਂ ਕਰਦੇ। ਤੇ ਕਿਸਾਨਾਂ ਨੂੰ ਦੂਰ ਰੋਕੀ ਰੱਖਿਆ। ਪਹਿਲੋਂ ਕਿਹਾ ਤੁਹਾਨੂੰ ਸਵਾਲ ਜਵਾਬ ਕਰਦੇ, ਮੁੜ ਕੇ ਰੋਕ ਲਿਆ। ਜਦੋਂ ਪੰਡਾਲ ਦੇ ਵਿੱਚ ਆਪਣਾ ਜਲਸਾ ਕਰਨ ਦਾ ਫਿਰ ਸਾਡੇ ਬੰਦੇ ਫਿਰ ਨਾਅਰੇਬਾਜ਼ੀ ਕੀਤੀ, ਥੋੜੇ ਅੱਗੇ ਵਧੇ, ਉਹਨਾਂ ਅਗਾੜੀ ਰੱਸੀ ਬੰਨ੍ਹ ਲਈ ਗਈ ਔਰ ਫਿਰ ਦੂਰ ਆ ਕੇ ਜਦੋਂ ਨਾਅਰੇਬਾਜ਼ੀ ਸਾਡੇ ਬੰਦੇ ਕਹਿੰਦੇ ਸੀ, ਉਹਨਾਂ ਦੇ ਗੁੰਡੇ ਭਾਜਪਾ ਦੇ ਦੂਰ ਆ ਕੇ ਸਾਡੇ ਬੰਦਿਆਂ ਤੇ ਆ ਕੇ ਸਿੱਧੇ ਰੋੜੇ ਮਾਰ ਰਹੇ, ਗਾਲੀ ਗਲੋਚ ਕਰ ਰਹੇ। ਵੀ ਜਿਹੜੇ ਮੁਖਵਿੰਦਰ ਸਿੰਘ ਮਾਹਲ ਤੇ ਦੋਸ਼ੀ ਨੇ, ਉਹਨਾਂ ਨੂੰ ਤੁਰੰਤ ਜਿਹੜਾ ਵਾ ਤਿੰਨ ਸੌ ਸੱਤ ਪਰਚਾ ਕਰਕੇ ਗ੍ਰਿਫਤਾਰ ਕੀਤਾ ਜਾਵੇ ਔਰ ਜਿਹੜੇ ਐਸਐਚਓ ਤੋਂ ਡੀਐਸਪੀ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਔਰ ਗਾਹਾਂ ਮਾਨਯੋਗ ਅਸੀਂ ਜਿਹੜੇ ਦੇਸ਼ ਦੇ ਮੁੱਖ ਚੋਣ ਕਮਿਸ਼ਨ ਹੈ, ਉਹ ਇਨਕੁਆਇਰੀ ਕਰਕੇ ਗਾਹਾਂ ਇਹਦਾ ਸੱਚ ਲੋਕਾਂ ਸਾਹਮਣੇ ਲਿਆਉਣ। ਜੇ ਇਸੇ ਤਰ੍ਹਾਂ ਹੁੰਦਾ ਰਿਹਾ, ਦੇਖੋ ਲਖੀਮਪੁਰ ਖੀਰੀ ਤੇ ਇਦਾਂ ਹੀ ਭਾਜਪਾ ਨੇ, ਮੋਦੀ ਸਰਕਾਰ ਨੇ ਸਾਡੇ ਕਿਸਾਨ ਕਤਲ ਕੀਤੇ, ਪੱਤਰਕਾਰ ਮਾਰਿਆ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ। ਔਰ ਜਿਹੜੇ ਇਹੋ ਜਿਹੀ ਕਾਰਵਾਈ ਕਰਦੇ, ਇਹਦਾ ਮਤਲਬ ਸੰਕੇਤ ਨੇ ਵੀ ਤੁਹਾਡੇ ਕਿਸਾਨਾਂ ਦੇ ਕਤਲ ਅਸੀਂ ਕਰਾਂਗੇ, ਤੁਹਾਡੇ ਕਿਸਾਨਾਂ ਨੂੰ ਕਤਲ ਕਰਾਂਗੇ, ਜੋ ਸੰਕੇਤ ਸਾਨੂੰ ਮਿਲ ਰਹੇ ਆ। ਤਾਂ ਅਸੀਂ ਕਹਿੰਦੇ ਏਜੰਸੀਆਂ ਸਰਗਰਮ ਹੋਣ ਔਰ ਦੋਸ਼ੀਆਂ ਨੂੰ ਨੂੰ ਸਜ਼ਾ ਦਿੱਤੀ ਜਾਵੇ।